ਮੈਂ ਸਿੱਪੀ ਸ਼ਰਮਾ, 646 ਬੇਰੁਜ਼ਗਾਰ ਪੀਟੀਆਈ, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ। 27 ਤਰੀਕ ਨੂੰ ਸਾਡੀ ਸੀਐਮ ਭਗਵੰਤ ਮਾਨ ਜੀ ਨਾਲ ਮੀਟਿੰਗ ਹੋਈ ਆ। ਮੀਟਿੰਗ ਵਿੱਚ ਪਤਾ ਚੱਲਿਆ ਕਿ ਜੋ ਸਾਡੀ 13 ਸਾਲ ਦੀ ਪੁਰਾਣੀ ਭਰਤੀ ਆ, ਸਰਕਾਰ ਨੂੰ, ਮਤਲਬ ਸੀਐਮ ਭਗਵੰਤ ਮਾਨ ਜੀ ਨੂੰ ਸਾਡੀ ਭਰਤੀ ਬਾਰੇ ਕੁਝ ਪਤਾ ਨਹੀਂ ਸੀ। ਜਿਹੜੇ ਡਿਪਾਰਟਮੈਂਟ ਦੇ ਅਫਸਰ ਨੇ, ਉਹਨਾਂ ਨੇ ਗੁੰਮਰਾਹ ਕੀਤਾ ਹੋਇਆ ਕਿ ਸਾਡੇ ਕੋਲ ਡਿਗਰੀਆਂ ਨਹੀਂ ਹੈਗੀਆਂ ਜਾਂ ਅਸੀਂ ਪੇਪਰ ਨਹੀਂ ਦਿੰਦੇ ਸੀ ਜਾਂ ਕੁਝ ਵੀ ਲਗਾ ਲਓ, ਜਦੋਂ ਕਿ ਸਾਡਾ ਨੋਟੀਫਿਕੇਸ਼ਨ ਆਇਆ ਸੀ ਕਿ ਸਾਡੀ ਭਰਤੀ ਪੇਪਰ ਤੇ ਨਹੀਂ ਹੋਊਗੀ, ਮੈਰਿਟ ਦੇ ਅਕੋਰਡਿੰਗ ਹੋਊਗੀ, ਜੋ ਸਾਡੇ ਕੋਲ ਡਿਗਰੀ ਆ। ਤੇ ਹੁਣ ਸੀਐਮ ਭਗਵੰਤ ਮਾਨ ਜੀ ਨੇ ਇੱਦਾਂ ਕਿਹਾ ਗਾ ਕਿ 1 ਜੁਲਾਈ ਨੂੰ ਸੀਐਮ ਭਗਵੰਤ ਮਾਨ ਜੀ ਤੇ ਏਜੀ ਪੰਜਾਬ ਨਾਲ ਸਾਨੂੰ ਮੀਟਿੰਗ ਦਾ ਸੱਦਾ ਦਿੱਤਾ 1 ਜੁਲਾਈ ਨੂੰ। ਦੇਖਦੇ ਹਾਂ ਜੀ ਕਿ 23 ਜੁਲਾਈ ਦੀ ਸਾਡੀ ਕੋਰਟ ਵਿੱਚ ਤਰੀਕ ਆ, ਸੀਐਮ ਭਗਵੰਤ ਮਾਨ ਜੀ ਸਾਡੇ ਝੋਲੀਆਂ 'ਚ ਖੁਸ਼ੀਆਂ ਪਾਉਣਗੇ ਤੇ ਸਾਨੂੰ ਉਮੀਦ ਆ ਕਿ 1 ਜੁਲਾਈ ਨੂੰ ਸਾਡੀ ਜੋ ਮੀਟਿੰਗ ਹੋਊਗੀ, ਪੋਜ਼ੀਟਿਵ ਆਊਗੀ। ਸੀਐਮ ਭਗਵੰਤ ਮਾਨ ਜੀ ਸਾਨੂੰ ਖੁਸ਼ ਕਰਕੇ ਤੋਰਨਗੇ ਕਿ ਅਸੀਂ 13 ਸਾਲ ਦੀ ਜਿਹੜੀ ਇੱਕ ਬੇਰੁਜ਼ਗਾਰੀ ਹੰਢਾ ਰਹੇ ਹਾਂ, ਅਸੀਂ ਉਹ ਦਰਦ ਨੂੰ ਜਾਂ ਉਹ ਗਰੀਬੀ ਨੂੰ ਦੂਰ ਕਰਨਗੇ। ਧੰਨਵਾਦ ਸਾਥੀਓ।